ਛਿਹੱਤਰ ਨੰਬਰ ਵਾਰਡ ਦੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਇੰਨੀ ਭਾਰੀ ਗਿਣਤੀ 'ਚ ਸਾਢੇ ਨੌ ਵਜੇ ਤੁਸੀਂ ਬੈਠੇ ਹੋ ਔਰ ਇੰਨਾ ਮਾਨ ਸਨਮਾਨ ਦੇ ਰਹੇ ਹੋ, ਇਹ ਕੁਦਰਤ ਦਾ ਹੀ ਕਰਿਸ਼ਮਾ ਹੈ। ਨਹੀਂ ਇੱਥੇ ਇੱਥੇ ਲੀਡਰਾਂ ਨੂੰ, ਆ ਅਕਾਲੀਆਂ ਨੂੰ, ਆ ਕਾਂਗਰਸੀਆਂ ਨੂੰ, ਇਹਨਾਂ ਨੂੰ ਦਿਨੇ ਨਹੀਂ ਸੁਣਦਾ ਕੋਈ, ਸਾਢੇ ਨੌ ਵਜੇ ਤੋਂ ਬਾਅਦ ਦੀ ਗੱਲ ਹੈ। ਸੋ ਇਸ ਕਰਕੇ ਇਹ ਤੁਹਾਡਾ ਪਿਆਰ ਹੈ, ਸਤਿਕਾਰ ਹੈ, ਸਿਰ ਮੱਥੇ ਹੈ, ਨਮਸਕਾਰ ਹੈ, ਸਤਿ ਸ੍ਰੀ ਅਕਾਲ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦਰਮਿਆਨ ਸਾਡੇ ਐਮ ਐਲ ਏ ਮੌੜ ਮੰਡੀ ਤੋਂ ਉਹ ਮੌਜੂਦ ਨੇ, ਸਾਡੇ ਸੁਰਿੰਦਰ, ਸਾਡੇ ਮਹਿੰਦਰ ਸਿੰਘ ਭਗਤ ਜੀ, ਜਿਹੜੇ ਕਿ ਇਸ ਇਲਾਕੇ ਤੋਂ ਤੁਹਾਡੇ ਉਮੀਦਵਾਰ ਨੇ, ਜਿਨ੍ਹਾਂ ਤੋਂ ਆਪਾਂ ਨੂੰ ਉਮੀਦਾਂ ਨੇ ਔਰ ਉਮੀਦਾਂ ਪੂਰੀਆਂ ਕਰਨੀਆਂ ਨੇ, ਉਹ ਬੈਠੇ ਨੇ। ਸਾਡੇ ਬਹੁਤ ਉਹ ਇੱਕ ਗਰੀਬ ਘਰ ਚੋਂ ਉੱਠ ਕੇ ਬਹੁਤ ਵੱਡਾ ਮੱਲਾਂ ਉਹਨਾਂ ਨੇ ਆਪਣੀ ਮਿਹਨਤ ਨਾਲ ਮਾਰੀਆਂ, ਸ੍ਰੀ ਪਵਨ ਕੁਮਾਰ ਟੀਨੂ ਜੀ, ਉਹ ਸਾਡੇ ਲੀਡਰ ਨੇ, ਉਹ ਬੈਠੇ ਨੇ। ਘੁੰਮਣ ਸਾਹਿਬ, ਯੰਗ ਮੁੰਡਾ, ਜਿਹਨੂੰ ਅੱਜ ਇਸ ਇਸ ਉਮਰ ਦੇ ਵਿੱਚ ਆਪਣੀ ਬਸਤੀ ਦੀ ਚਿੰਤਾ ਹੈ, ਆਪਣੇ ਗਰਾਊਂਡਾਂ ਦੀ ਚਿੰਤਾ ਹੈ, ਬਹੁਤ ਵਧੀਆ ਗੱਲ ਹੈ, ਕਿਉਂਕਿ ਯੂਥ ਜੇ ਅੱਗੇ ਆਊਗਾ ਤਾਂ ਉਹੀ ਯੂਥ ਜਿਹੜਾ, ਸਾਨੂੰ ਨੌਜਵਾਨਾਂ ਦਾ ਜੋਸ਼ ਚਾਹੀਦਾ, ਬਜ਼ੁਰਗਾਂ ਦਾ ਹੋਸ਼ ਚਾਹੀਦਾ। ਜਦੋਂ ਜੋਸ਼ ਤੇ ਹੋਸ਼ ਇਕੱਠੇ ਹੋ ਜਾਣ, ਫਿਰ ਕੋਈ ਮੰਜ਼ਿਲ ਇਹੋ ਜਿਹੀ ਨਹੀਂ ਹੁੰਦੀ ਜਿਹੜੀ ਸਰ ਨਾ ਹੋ ਸਕੇ। ਮੈਂ ਇੱਥੋਂ ਹੀ ਸ਼ੁਰੂ ਕਰਦਾ। ਇਹ ਕੂੜੇ ਦਾ ਡੰਪ, ਇਹ ਗੰਦਾ ਪਾਣੀ, ਇਹਦਾ ਇਹਨੂੰ ਠੀਕ ਕਰਨ ਦਾ ਜ਼ਿੰਮਾ ਕਿਹਦਾ ਸੀ? ਕਾਰਪੋਰੇਸ਼ਨ ਜਲੰਧਰ ਦਾ। ਕਾਰਪੋਰੇਸ਼ਨ ਕਿਹਦੇ ਕੋਲੇ ਆ ਪਿਛਲੇ ਕਈ ਸਾਲਾਂ ਤੋਂ? ਕਾਂਗਰਸ ਕੋਲੇ। ਤੇ ਕਾਂਗਰਸ ਦੀ ਜਿਹੜੀ ਬੀਬੀ ਜੀ ਲੜ ਰਹੇ ਨੇ, ਉਹ ਡਿਪਟੀ ਮੇਅਰ ਨੇ। ਯਾਰ ਮੈਨੂੰ ਸਮਝ ਨਹੀਂ ਆਉਂਦੀ, ਉਹ ਇੱਕ ਵਾਰਡ ਦਾ ਇੱਕ ਸੀਵਰੇਜ ਦਾ ਢੱਕਣ ਨਹੀਂ ਬਦਲ ਸਕੀ, ਹੋਰ ਕੀ ਬਦਲਾ ਲਿਆਊਗੀ ਉਹ? ਹੋਰ ਕੀ ਉਮੀਦ ਕਰ ਲਓਗੇ ਤੁਸੀਂ ਉਹ ਤੋਂ? ਸੋ ਵੀਰੋ, ਕਾਂਗਰਸ ਨੂੰ ਵੋਟ ਪਾ ਕੇ ਵੋਟ ਨਾ ਖਰਾਬ ਕਰ ਲਿਓ, ਕਿਉਂਕਿ ਕਾਂਗਰਸ ਦੇ ਜਿੱਤਣ ਨਾਲ ਵੀ ਸਰਕਾਰ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਆਮ ਆਦਮੀ ਪਾਰਟੀ ਦੇ ਜਿੱਤਣ ਨਾਲ ਤੁਹਾਡਾ ਸਰਕਾਰ 'ਚ ਹਿੱਸਾ ਪੈ ਜਾਊਗਾ, ਯੋਗਦਾਨ ਪੈ ਜਾਊਗਾ। ਜਿਹੜੀਆਂ ਗੱਲਾਂ ਤੁਸੀਂ ਕਹੋਗੇ, ਜੋ ਵੀ ਸਾਡੇ ਲੀਡਰ ਸਾਨੂੰ ਦੱਸਣਗੇ, ਇੱਥੇ ਗਰਾਊਂਡ ਬਣਾਉਣਾ ਹੈ, ਇੱਥੇ ਆਪਾਂ ਨੇ ਲਾਈਟਾਂ ਲਾਉਣੀਆਂ ਨੇ, ਬਣਨਗੇ, ਸ਼ਾਨਦਾਰ ਸਕੂਲ ਬਣਨਗੇ, ਆਮ ਆਦਮੀ ਕਲੀਨਿਕ ਬਣਨਗੇ, ਬਿਜਲੀ ਆਪਾਂ ਨੇ ਪਹਿਲਾਂ ਹੀ ਫ੍ਰੀ ਕਰ ਰੱਖੀ ਹੈ। ਉਹ ਬਈ ਸਰਕਾਰ ਹੈ, ਸਰਕਾਰ ਲੋਕਾਂ ਤੋਂ ਟੈਕਸ ਲੈਂਦੀ ਹੈ ਤੇ ਸਰਕਾਰ ਦਾ ਫਰਜ਼ ਹੈ ਕਿ ਲੋਕਾਂ ਦੇ ਟੈਕਸ ਨੂੰ ਵਾਪਸ ਬਿਜਲੀ ਦੇ ਰੂਪ 'ਚ, ਸਕੂਲਾਂ ਦੇ ਰੂਪ 'ਚ, ਹਸਪਤਾਲਾਂ ਦੇ ਰੂਪ 'ਚ ਵਾਪਸ ਦੇਵੇ ਲੋਕਾਂ ਨੂੰ। ਇਹ ਤੋਂ ਪਹਿਲਾਂ ਵਾਲੇ ਜਿਹੜੇ ਆਏ, ਉਹਨਾਂ ਨੇ ਵਾਰੀਆਂ ਬੰਨੀਆਂ ਸੀ, ਵਾਰੀਆਂ ਪੰਜ ਪੰਜ ਸਾਲ ਦੀਆਂ, ਪੰਜ ਸਾਲ ਤੂੰ, ਪੰਜ ਸਾਲ ਮੈਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਜੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ। ਬੜਾ ਵਧੀਆ ਕੰਮ ਚੱਲੀ ਜਾਂਦਾ ਸੀ ਉਹਨਾਂ ਦਾ। ਉਹਨਾਂ ਨੂੰ ਪਤਾ ਸੀ ਵੀ ਹੋਰ ਕਿਤੇ ਜਾ ਨਹੀਂ ਸਕਦੇ, ਲੋਕਾਂ ਦੀ ਮਜਬੂਰੀ ਹੈ, ਜਾਂ ਤੂੰ ਜਾਂ ਮੈਂ। ਪਰ ਉਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਕੇਜਰੀਵਾਲ ਇੱਕ ਪਾਰਟੀ ਬਣਾਊਗਾ ਜਿਹਦਾ ਚੋਣ ਨਿਸ਼ਾਨ ਝਾੜੂ ਹੋਊਗਾ, ਉਹ ਝਾੜੂ ਨਾਲ ਸਾਫ਼ ਕਰੂ ਸਾਰਿਆਂ ਨੂੰ।
ਸੋ ਵੀਰੋ, ਇਹ ਤੁਹਾਡਾ ਪਿਆਰ ਹੈ। ਸਾਢੇ ਨੌ ਵਜੇ ਕੋਈ ਮੁੱਖ ਮੰਤਰੀ ਗਲੀਆਂ 'ਚ ਫਿਰਦਾ ਦੇਖਿਆ? ਉਹ ਜਿਹੜੇ ਹੈ ਵੀ ਨਹੀਂ, ਉਹ ਉਹ ਟੈਂਪਰੇਚਰ ਪੁੱਛ ਕੇ ਬਾਹਰ ਜਾਂਦੇ ਆ। ਅਫਸਰਾਂ ਨੂੰ ਪੁੱਛਦੇ, ਕੁਝ ਅਫਸਰ ਸਾਡੇ ਵੀ ਕਿਉਂਕਿ ਲੱਗੇ ਹੋਏ ਉਹਨਾਂ ਨਾਲ ਡਿਊਟੀ ਲੱਗੀ ਹੋਈ ਹੈ, ਉਹ ਉਹਨਾਂ ਨੇ ਦੱਸਿਆ, ਕਹਿੰਦੇ ਅੰਗਰੇਜ਼ੀ 'ਚ ਪੁੱਛਦੇ ਆ, "How much is the temperature?" ਕਹਿੰਦੇ ਅਸੀਂ ਕਹਿੰਦੇ ਆ ਜੀ ਬਤਾਲੀ degree. "Oh no, it's too hot, too hot." ਜਦੋਂ ਤੀਹ ਡਿਗਰੀ ਹੋਇਆ ਦੱਸਿਓ, ਤੀਹ ਡਿਗਰੀ ਹੋਇਆ ਦੱਸਿਓ, ਪੰਜਾਬ ਬਚਾਵਾਂਗੇ ਘੰਟਾ ਕੁ। ਇੱਕ ਘੰਟਾ ਪੰਜਾਬ ਬਚਾਉਣ ਵਾਸਤੇ ਲਾਉਂਦੇ। ਉਹ ਪੰਜਾਬ ਬਚਾਉਣ ਵਾਲੇ ਅੱਜ ਪਾਰਟੀ ਬਚਾਉਣ ਬਚਾਉਣ ਦੇ ਚੱਕਰਾਂ 'ਚ ਪਏ ਪਏ ਨੇ। ਉਹ ਕਮਾਲ ਦੇਖੋ ਲੋਕੋ, ਉਹ ਪੱਚੀ ਸਾਲ ਰਾਜ ਕਰਾਂਗੇ ਕਹਿਣ ਵਾਲੇ, ਉਹ ਕੁਦਰਤ ਨੇ ਐਸੀ ਚੱਕੀ ਚਲਾਈ, ਕਿਉਂਕਿ ਉਹਦੀ ਚੱਕੀ ਚੱਲਦੀ ਥੋੜੀ ਜਿਹੀ ਹੌਲੀ ਹੈ ਪਰ ਪੀਂਹਦੀ ਬਹੁਤ ਬਰੀਕ ਹੈ। ਉਹਨੇ ਐਸੀ ਚੱਕੀ ਚਲਾਈ ਹੈ ਕਿ ਤੱਕੜੀ ਦੀਆਂ ਰੱਸੀਆਂ ਟੁੱਟ ਗਈਆਂ, ਸੁਖਬੀਰ ਬਾਦਲ ਹਾਥੀ ਤੇ ਚੜਿਆ ਫਿਰਦਾ। ਤੱਕੜੀ ਕਿਸੇ ਹੋਰ ਕੋਲ ਹੈ, ਸੁਖਬੀਰ ਬਾਦਲ ਬਸਪਾ ਦੀ ਸਪੋਰਟ ਕਰ ਰਿਹਾ ਹੈ। ਦੇਖੋ ਪੱਚੀ ਸਾਲ ਵਾਲੇ ਕਿਵੇਂ ਖਿੰਡੇ ਪਏ ਆ, ਪੱਚੀ ਬੰਦੇ ਨਹੀਂ ਹੈਗੇ ਹੁਣ ਨਾਲ। ਇਹ ਕੁਦਰਤ ਹੈ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ ਇਹਨਾਂ ਦੀ। ਇੰਨੀ ਭਾਰੀ ਗਿਣਤੀ ਤੁਸੀਂ ਇਕੱਠੇ ਹੋਏ ਹੋ, ਮੈਨੂੰ ਤਾਂ ਇਸੇ ਗੱਲ ਦੀ ਖੁਸ਼ੀ ਹੈ। ਸਾਢੇ ਨੌ ਵਜੇ ਤੁਸੀਂ ਇੱਥੇ ਇੰਨ ਪਰਿਵਾਰਾਂ ਸਮੇਤ ਬੈਠੇ ਹੋ, ਕਮਾਲ ਹੈ। ਇਹ ਕੁਦਰਤ ਦਾ ਕੋਈ ਕਰਿਸ਼ਮਾ ਹੀ ਹੈ, ਕੋਈ ਮੇਰੇ ਪੁਰਾਣੇ ਜਨਮ ਦੇ ਪੁੰਨ ਹੀ ਹੋਣਗੇ। ਇੰਨਾ ਪਿਆਰ, ਮੇਰੀ ਪੱਗ ਭਰ ਜਾਂਦੀ ਹੈ, ਫੁੱਲਾਂ ਨਾਲ ਗੱਡੀ ਭਰ ਜਾਂਦੀ ਹੈ। ਕਿੱਥੇ ਤਾਂ ਆਹ ਪਿਆਰ ਹੈ। ਮਾਵਾਂ ਸਿਰ ਪਲੋਸਦੀਆਂ ਨੇ, ਪੁੱਤ ਜਿਉਂਦਾ ਰਹਿ, ਤੂੰ ਹੀ ਜਿੱਤੇਗਾ, ਆਪਾਂ ਜਿੱਤਾਂਗੇ, ਐਂ ਕਹਿੰਦੇ ਨੇ। ਨੌਜਵਾਨ ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀਆਂ ਕਰਾਉਂਦੇ ਆ, ਤੇ ਦੂਜੇ ਪਾਸੇ ਕਾਂਗਰਸੀ ਹੈ, ਅਕਾਲੀ ਹੈ, ਬੀਜੇਪੀ ਵਾਲੇ ਹੈ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਕਦੀ। ਲਿਜਾ ਵੀ ਸਕਦੇ ਆ ਭਾਈ ਉਹ, ਬਚਿਓ ਬਚਿਓ, ਨਾ ਹੀ ਮਿਲਾਇਓ ਹੱਥ, ਲਿਜਾ ਵੀ ਸਕਦੇ ਆ ਉਹ। ਉਹਨਾਂ ਨੇ ਹੁਣ ਤੱਕ ਕੀਤਾ ਕੀ ਆਪਦੇ ਪਰਿਵਾਰਾਂ ਨੂੰ? ਸਭ ਕੁਝ ਆਪਦੇ ਪਰਿਵਾਰਾਂ ਨੂੰ, ਆਪਦੇ ਪੁੱਤ, ਭਤੀਜੇ, ਸਾਲੇ, ਜੀਜੇ, ਬਸ ਐਦੂ ਅੱਗੇ ਵਧੇ ਹੀ ਨਹੀਂ। ਸਾਡੇ ਧੀਆਂ ਪੁੱਤ ਕਿਉਂ ਨਹੀਂ ਚੇਅਰਮੈਨ ਦੀਆਂ ਕੁਰਸੀਆਂ ਤੇ ਬੈਠ ਸਕਦੇ? ਸਾਨੂੰ ਬਹਿਣਾ ਨਹੀਂ ਆਉਂਦਾ? ਇਹ ਗੱਲ ਮੈਂ ਕਹਿੰਦਾ ਰਿਹਾ, ਤੇ ਅੱਜ ਅੱਜ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆਮ ਘਰਾਂ ਦੇ ਧੀਆਂ ਪੁੱਤ ਚੇਅਰਮੈਨ ਬਣਾਏ ਹੋਏ ਆਮ ਆਦਮੀ ਪਾਰਟੀ ਨੇ। ਵੱਡੇ ਵੱਡੇ ਕਮਿਸ਼ਨਾਂ ਦੇ ਮੈਂਬਰ ਲਾਏ ਹੋਏ ਨੇ ਆਮ ਮੁੰਡੇ। ਉਹ ਜਿਹੜੇ ਮੁੰਡੇ ਭਮੱਕੜ ਸਾਡੇ, ਜਿਹੜੇ ਆਪਦੇ ਪੱਲਿਓਂ ਤੇਲ ਪਵਾ ਕੇ ਮੋਟਰਸਾਈਕਲ 'ਚ ਮੇਰੀ ਗੱਡੀ ਦੇ ਮੂਹਰੇ ਕਾਫਲਾ ਬਣਾਉਂਦੇ ਸੀ, ਜਦੋਂ ਉਹਨਾਂ ਨੂੰ ਕੋਈ ਨਾ ਕੋਈ ਅਹੁਦਾ ਮਿਲਦਾ, ਉਦੋਂ ਆਪਣੇ ਬਾਪੂ ਨੂੰ ਜਾ ਕੇ ਕਹਿੰਦੇ, ਬਾਪੂ ਉਹ ਤੂੰ ਪੰਜਾਹ ਸਾਲ ਅਕਾਲੀ ਦਲ ਚ ਲਾਤੇ, ਤੈਨੂੰ ਪਿੰਡ ਦਾ ਸਰਪੰਚ ਵੀ ਨਹੀਂ ਬਣਾਇਆ। ਆਹ ਫਾਇਦਾ ਇਹਨਾਂ ਨਾਲ ਜਾਣ ਦਾ ਕਿ ਦੋ ਸਾਲ ਹੋਏ ਨੇ ਕੰਮ ਕਰਦੇ ਨੂੰ, ਆਹ ਦੇਖ ਲਓ ਪੰਜਾਬ ਦੇ ਫਲਾਨੇ ਕਮਿਸ਼ਨ ਦਾ ਮੈਂ ਮੈਂਬਰ ਬਣਾਤਾ। ਲੋਕਾਂ ਕੋਲੇ ਆਉਣਗੇ ਅਹੁਦੇ, ਆ ਲਾਈਟ ਮੱਥੇ ਲੱਗਦੀ ਹੈ, ਮੈਂ ਝੂਠ ਨਹੀਂ ਬੋਲਦਾ। ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਮਿਲਣਗੀਆਂ ਵਲੰਟੀਅਰਾਂ ਨੂੰ, ਸੰਗਠਨ 'ਚ ਵੀ, ਸਰਕਾਰ 'ਚ ਵੀ। ਕਿਉਂ ਬਈ, ਜੇ ਤੁਹਾਡੇ ਕੋਲੇ ਪੈਨ ਹੈਗਾ, ਤੁਹਾਨੂੰ ਚਲਾਉਣਾ ਨਹੀਂ ਆਉਂਦਾ? ਤੁਹਾਨੂੰ ਸਾਈਨ ਨਹੀਂ ਕਰਨੇ ਆਉਂਦੇ? ਤੁਹਾਨੂੰ ਭਲਾ ਨਹੀਂ ਕਰਨਾ ਆਉਂਦਾ ਗਰੀਬਾਂ ਦਾ? ਸਭ ਆਉਂਦਾ, ਬਲਕਿ ਤੁਹਾਨੂੰ ਜ਼ਿਆਦਾ ਆਉਂਦਾ। ਜਿਹਨੇ ਆਪਦੇ ਗਰੀਬੀ ਪਿੰਡੇ ਤੇ ਹੰਢਾਈ ਹੋਵੇ, ਉਹਨੂੰ ਪਤਾ ਹੁੰਦਾ ਗਰੀਬੀ ਕੀ ਹੁੰਦੀ ਹੈ। ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਇਸ ਵਾਰ ਅਰਵਿੰਦ ਕੇਜਰੀਵਾਲ ਸਾਡੇ ਸੁਪਰੀਮੋ ਨੇ ਚੱਕ ਕੇ ਜੇਲ੍ਹ ਦੇ ਅੰਦਰ ਮਾਰੇ, ਉਹ ਇੱਕ ਉਹੀ ਝੂਠਾ ਕੇਸ ਬਣਾ ਕੇ। ਉਹ ਜਿਹਨੇ ਸਕੂਲ ਬਣਾਏ ਮਨੀਸ਼ ਸਿਸੋਦੀਆ, ਚੱਕ ਕੇ ਜੇਲ੍ਹ ਦੇ ਅੰਦਰ ਮਾਰਿਆ। ਉਹ ਜਿਹਨੇ ਹਸਪਤਾਲ ਬਣਾਏ ਸਤਿੰਦਰ ਜੈਨ, ਚੱਕ ਕੇ ਜੇਲ੍ਹ ਦੇ ਅੰਦਰ ਮਾਰਿਆ। ਉਹ ਜਿਹੜਾ ਮੋਦੀ ਦੇ ਖਿਲਾਫ ਰਾਜ ਸਭਾ 'ਚ ਬੋਲਦਾ ਸੀ ਕਿ ਤੂੰ ਰਲਿਆ ਹੋਇਆ ਵੱਡੇ ਵੱਡੇ ਉਦਯੋਗਪਤੀਆਂ ਨਾਲ, ਚੱਕ ਕੇ ਜੇਲ੍ਹ ਦੇ ਅੰਦਰ ਮਾਰਿਆ। ਵੀਰੋ, ਗੱਲ ਹੈ ਕੋਈ ਯਾਰ, ਸਾਨੂੰ ਬੋਲਣ ਨਹੀਂ ਦਿੰਦੇ। ਕੀ ਗੱਲ ਬਈ, ਡੈਮੋਕ੍ਰੇਸੀ ਹੈ, ਸਾਨੂੰ ਬੋਲ ਲੈਣ ਦਿਓ। ਅੱਛਾ, ਇੱਥੋਂ ਪਹਿਲਾਂ ਤੁਸੀਂ ਐਮਐਲਏ ਤਾਂ ਬਣਾ ਲਿਆ ਸੀ, ਐਮਐਲਏ ਤਾਂ ਹੈਗਾ ਸੀ ਤੁਹਾਡਾ, ਪਰ ਉਹ ਕਹਿੰਦਾ ਨਹੀਂ, ਮੈਂ ਹੁਣ ਇੱਧਰੋਂ ਨਹੀਂ, ਮੈਂ ਤਾਂ ਉੱਧਰੋਂ ਆਉਂਗਾ, ਮੈਨੂੰ ਉੱਧਰੋਂ ਸੇਵਾ ਦਾ ਮੌਕਾ ਦਿਓ। ਸੇਵਾ ਕਰਨੀ ਹੁੰਦੀ ਤਾਂ ਇੱਧਰੋਂ ਵੀ ਕਰ ਲੈਂਦਾ, ਪਰ ਦੂਜੀ ਸੇਵਾ ਨਹੀਂ ਹੋ ਰਹੀ ਨਾ ਇੱਧਰੋਂ। ਉਹ ਇੱਧਰ ਮੈਂ ਹੋਣ ਨਹੀਂ ਦਿੰਦਾ, ਉਹ ਮੈਂ ਇੱਧਰ ਹੋਣ ਨਹੀਂ ਦਿੰਦਾ, ਕਹਿੰਦਾ ਮੈਂ ਉੱਧਰੋਂ ਆਉਂਗਾ। ਹੁਣ ਹੁਣ ਐਸੀ ਜ਼ਮਾਨਤ ਜ਼ਬਤ ਕਰਾਇਓ ਪੰਜਾਬ 'ਚ ਦੁਬਾਰੇ ਕੋਈ ਜ਼ਿੰਦਗੀ 'ਚ ਨਾ ਅਸਤੀਫਾ ਦੇਣ ਦੀ ਕੋਸ਼ਿਸ਼ ਨਾ ਕਰੇ, ਹਿੰਮਤ ਨਾ ਕਰੇ। ਧੰਨਵਾਦ, ਧੰਨਵਾਦ, ਧੰਨਵਾਦ। ਸੋ ਵੀਰੋ, ਮੈਨੂੰ ਇਸੇ ਗੱਲ ਦੀ ਖੁਸ਼ੀ ਹੈ। ਮੈਨੂੰ ਥੱਕ ਮੈਨੂੰ ਪੱਤਰਕਾਰ ਕਹਿੰਦੇ, ਆਪ ਥੱਕਤੇ ਨਹੀਂ ਹੈ, ਆਪਕੋ ਥਕਾਵਟ ਨਹੀਂ ਹੋਤੀ? ਉਹ ਮੈਂ ਕਿਹਾ, ਜਦੋਂ ਸਾਢੇ ਨੌ ਵਜੇ ਪਰਿਵਾਰਾਂ ਸਮੇਤ, ਬੱਚਿਆਂ ਸਮੇਤ, ਬਜ਼ੁਰਗ, ਨੌਜਵਾਨ ਵੀਰ ਸਾਰੇ ਸਾਢੇ ਨੌ ਵਜੇ ਤੁਹਾਡਾ ਇੰਤਜ਼ਾਰ ਕਰਦੇ ਹੋਣ ਤੇ ਫੁੱਲ ਸੁੱਟਦੇ ਹੋਣ, ਫਿਰ ਕਾਹਦੀਆਂ ਥਕਾਵਟਾਂ? ਇਹ ਥਕਾਵਟਾਂ ਲਾਹ ਦਿੰਦਾ ਤੁਹਾਡਾ ਪਿਆਰ। ਸੋ ਝਾੜੂ ਆਪਣਾ ਇਹ ਸਫਾਈ ਹੋਈ ਕਰਦਾ ਆ। ਮਾਵਾਂ ਭੈਣਾਂ ਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਆਪਣਾ ਚੋਣ ਨਿਸ਼ਾਨ ਕੀ ਹੈ, ਕਿਉਂਕਿ ਇਹ ਤਾਂ ਸਵੇਰੇ ਸਵੇਰੇ ਪੰਜ ਸਾਢੇ ਪੰਜ ਵਜੇ ਹਨੇਰੇ 'ਚ ਵੀ ਲੱਭ ਲੈਂਦੀਆਂ ਨੇ ਕੀ ਕਿੱਥੇ ਪਿਆ। ਤੁਸੀਂ ਬਹੁਤੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਇਹੋ ਜਿਹੇ ਵੇਲੇ ਵੀ ਲੱਭ ਲੈਂਦੀਆਂ ਨੇ ਕਿੱਥੇ ਜੇ ਪਿਆ। ਸੋ ਆਪਾਂ ਝਾੜੂ ਨਾਲ ਸਫਾਈ ਕਰਨੀ ਹੈ, ਰਾਜਨੀਤਿਕ ਸਫਾਈ, ਰਾਜਨੀਤਿਕ ਸਫਾਈ ਕਰਨੀ ਹੈ। ਜਿਹੜਾ ਗੰਦ ਪਿਆ ਹੋਇਆ ਆ, ਸੱਟੇਬਾਜ਼, ਜੂਏਬਾਜ਼, ਫਲਾਨੇਬਾਜ਼, ਧਮਕੇਬਾਜ਼, ਇਹ ਉਹਨਾਂ ਦੀ ਬਜਾਏ ਸਾਊ ਬੰਦਾ ਨਾਮ ਦਾ ਵੀ ਭਗਤ ਹੈ ਤੇ ਕੰਮ ਵੀ ਭਗਤਾਂ ਵਾਲੇ ਹੀ ਨੇ। ਦੋਨੇ ਹੱਥ ਖੜੇ ਕਰਕੇ ਇਨਕਲਾਬ। ਬੜੇ ਪਰਿਵਾਰ ਨੇ ਪਹਿਲਾਂ ਵੀ ਸੇਵਾ ਕੀਤੀ ਹੈ, ਹੁਣ ਵੀ ਕਰੋ। ਸਾਰੀਆਂ ਬਰਾਦਰੀਆਂ ਇਕੱਠੀਆਂ ਹੋ ਗਈਆਂ।
ਜਿੱਥੇ ਜਾਂਦੇ ਆ ਮੈਨੂੰ ਐ ਲੱਗਦਾ ਇਹ ਤੋਂ ਵੱਧ ਇਕੱਠ ਤਾਂ ਕੀ ਹੋਊ, ਅਗਲਾ ਇਕੱਠ ਉਦੋਂ ਵੱਧ ਰਿਕਾਰਡ ਤੋੜ ਹੁੰਦਾ। ਮੈਂ ਕਹਿੰਦਾ ਇਹ ਤੋਂ ਵੱਧ ਤਾਂ ਕੀ ਹੋਊ, ਜਦੋਂ ਅਗਲਾ ਜਾਂਦੇ ਆ ਉਦੋਂ ਵੱਧ ਹੁੰਦਾ। ਲੋਕ ਬਾਹਰ ਨਿਕਲੇ। ਇਹ ਲੋਕ ਨੇ, ਇਹ ਬੋਲ ਕੇ ਨਹੀਂ ਦੱਸਦੇ ਹੁੰਦੇ, ਇਹ ਤਾਂ ਮਨ ਬਣਾ ਕੇ ਸਿੱਧਾ ਕੰਮ ਕਰਦੇ ਐ। ਆ ਮੈਨੂੰ ਇੱਕ ਕਾਂਗਰਸੀ ਮਿਲਿਆ, ਕਹਿੰਦਾ ਤੁਸੀਂ ਦੇਖਿਓ ਅਸੀਂ ਦੋ ਦਿਨ ਪਹਿਲਾਂ ਝੰਡੇ ਲਾ ਦਿਆਂਗੇ ਘਰਾਂ ਤੇ, ਬਹੁਤ ਪੈਸਾ ਖਰਚਦੇ ਹੁੰਦੇ ਹਾਂ ਅਸੀਂ, ਹਰੇਕ ਘਰ ਤੇ ਕਹਿੰਦੇ ਕਾਂਗਰਸ ਦਾ ਝੰਡਾ ਲਾ ਦਿਆਂਗੇ। ਫਿਰ ਜਦੋਂ ਝੰਡਾ ਲੱਗ ਜੇ ਘਰ ਤੇ ਮਾਨ ਸਾਹਿਬ, ਫਿਰ ਸ਼ਰਮੋ ਸ਼ਰਮੀ ਵੋਟ ਪਾਉਣੀ ਪੈਂਦੀ ਹੈ। ਉਹ ਮੈਂ ਕਿਹਾ ਲੋਕਾਂ ਨੂੰ ਕਮਲੇ ਨਾ ਸਮਝੋ, ਅੱਜ ਕੱਲ੍ਹ ਲੋਕ ਇੰਨੇ ਤੇਜ਼ ਨੇ, ਘਰੇ ਝੰਡਾ ਕਿਸੇ ਹੋਰ ਦਾ, ਜੇਬ ਤੇ ਝੰਡਾ ਡੰਡਾ ਕਿਸੇ ਹੋਰ ਦਾ, ਸਕੂਟਰ ਤੇ ਝੰਡਾ ਕਿਸੇ ਹੋਰ ਦਾ, ਕਾਰ ਤੇ ਕਿਸੇ ਹੋਰ ਦਾ, ਰੈਲੀ ਕਿਸੇ ਦੀ 'ਚ ਜਾਂਦੇ ਆ, ਘੋਗਾ ਚਿੱਤ ਕਿਸੇ ਹੋਰ ਦਾ ਹੀ ਕਰ ਦਿੰਦੇ ਆ। ਮੈਨੂੰ ਪਤਾ ਲੱਗਿਆ ਕਹਿੰਦੇ ਪੈਸੇ ਦੇਣਗੇ ਕਾਂਗਰਸੀਆਂ ਕੋਲੇ, ਅਕਾਲੀਆਂ ਕੋਲੇ, ਬੀਜੇਪੀ ਵਾਲਿਆਂ ਕੋਲੇ ਪੈਸੇ ਬਹੁਤ ਆ, ਕਹਿੰਦੇ ਪੈਸੇ ਵੰਡਣਗੇ ਅਗਲੇ ਦੋ ਤਿੰਨ ਦਿਨਾਂ 'ਚ। ਮੈਂ ਤੁਹਾਨੂੰ ਬੇਨਤੀ ਕਰਦਾ ਛਿਹੱਤਰ ਨੰਬਰ ਵਾਰਡ ਵਾਲਿਓ, ਜੇ ਤੁਹਾਨੂੰ ਪੈਸੇ ਦੇਣ ਆਏ ਮਨਾ ਨਾ ਕਰਿਓ, ਲక్ష్ਮੀ ਨਹੀਂ ਮੋੜੀ ਦੀ ਹੁੰਦੀ, ਤੁਹਾਡੇ ਹੀ ਨੇ, ਉਹ ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਵੇਚਿਆ, ਤੁਹਾਡਾ ਹੀ ਪੈਸਾ ਲੁੱਟਿਆ ਹੋਇਆ। ਬਸ ਐਂ ਕਰ ਦਿਓ ਵੀ ਐਂ ਕਰਕੇ ਤੇ ਐਂ ਕਰਕੇ ਤੇ ਕਹਿ ਦਿਓ ਵੀ ਹਾਂ। ਤੇ ਦਸ ਤਰੀਕ ਨੂੰ ਪੋਲਿੰਗ ਬੂਥ ਤੇ ਜਾ ਕੇ ਪੰਜ ਨੰਬਰ ਬਟਨ ਦੱਬ ਕੇ ਝਾੜੂ ਵਾਲਾ ਕਰ ਦਿਓ ਵੀ ਹਾਂ। ਤੇ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਸਮਝ ਗਏ ਸਾਰੇ, ਸਮਝ ਗਏ। ਬਹੁਤ ਸਮਝਦਾਰ ਇਲਾਕਾ ਬਈ, ਬਹੁਤ ਸਮਝਦਾਰ ਇਲਾਕਾ ਹੈ। ਹੁਣ ਫਿਰ ਹਾਂ ਹੀ ਸਮਝੀਏ, ਸੱਚੀ ਗੱਲ ਹੈ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਤੁਹਾਡੇ ਨਾਲ ਆ, ਤੁਹਾਡੇ ਵਰਗਿਆਂ ਐਂ ਰਵਾਂਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਮੌਸਮ ਖਰਾਬ ਹੈ, ਖਤਮ ਕਰਨਾ ਪੈਣਾ। ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ। ਕੁਝ ਸਾਡੇ ਜਿਹੜੇ ਮਾਨ ਸਨਮਾਨ ਦੇ ਰਹੇ ਹੋ, ਬਹੁਤ ਬਹੁਤ ਧੰਨਵਾਦ ਹੈ ਜੀ। ਆਰਾਮ ਆਓ ਜੀ ਭਗਤ ਜੀ, ਅੱਗੇ ਆ ਜੀ। ਸੋ ਵੀਰੋ, ਇਹ ਦਸ ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਜੂਗੀ, ਮੇਰੀ ਸ਼ੁਰੂ ਹੋ ਜੂਗੀ।